ਸਤਿ ਸ਼੍ਰੀ ਅਕਾਲ ਬੱਚਿਓ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਠੀਕ ਹੈ ਜੀ, ਅੱਜ ਅਸੀਂ ਕਰਾਂਗੇ ਯੂਨੀਮੈਕਸ ਦਾ ਕੁਇਕਲੀ ਕਲਾਸ 10 ਦਾ ਬੋਰਡ ਦਾ ਐਗਜ਼ਾਮ, ਜਿਹੜਾ ਕਿ ਹੁਣ ਕੱਲ੍ਹ ਨੂੰ ਹੈ। ਠੀਕ ਹੈ, ਗਣਿਤ ਦਾ ਪੂਰਾ ਸੋਲਵਡ ਪੇਪਰ ਕਰਾਂਗੇ। ਚਲੋ ਜਲਦੀ ਚੱਲਦੇ ਅਸੀਂ, ਮਨ ਤੁਹਾਨੂੰ ਛੱਡ ਦੇ ਦੇਖੋ। ਠੀਕ ਹੈ, ਤੇ ਪਹਿਲਾ ਸਵਾਲ, ਦਿੱਤੇ ਗਏ ਗੁਣਨਖੰਡ ਵਿੱਚ ਅਗਿਆਤ ਸੰਖਿਆ ਕੀ ਹੋਵੇਗੀ? ਅਗਿਆਤ ਸੰਖਿਆ 3 ਗੁਣਾ 3 9 ਹੋਵੇਗੀ। ਜੇਕਰ px ax ਕੇ bx ਇੱਕ ਦੋ ਘਾਤੀ ਸਮੀਕਰਨ ਤੇ c ਬਟਾ a ਦੀ ਸਿਫਰਾਂ ਦਾ ਕੀ ਸੰਬੰਧ ਹੈ? C ਬਟਾ a ਸਿਫਰਾਂ ਦਾ ਗੁਣਨਫਲ ਹੈ। ਦਿੱਤੇ ਗਏ ਚਿੱਤਰ ਵਿੱਚ ਲਈ ਸਿਫਰਾਂ ਦੀ ਗਿਣਤੀ ਕਿੰਨੀ ਹੈ? 1, 2, 3, ਤੇ ਸਿਫਰਾਂ ਦੀ ਗਿਣਤੀ 3 ਹੈ। ਜੇ x y ਬਰਾਬਰ ਹੈ 4 ਤੇ x ਜਮ੍ਹਾਂ y ਬਰਾਬਰ ਹੈ 14 ਹੈ ਤਾਂ ਕੀ ਹੱਲ ਹੋਵੇਗਾ? ਤਾਂ ਹੋਵੇਗਾ x ਬਰਾਬਰ ਹੈ 9 ਤੇ y ਬਰਾਬਰ ਹੈ 5। ਦਿੱਤੇ ਗਏ ਸਮੀਕਰਨ ਵਿੱਚ ਕਿਹੜੀ ਦੋ ਘਾਤੀ ਸਮੀਕਰਨ ਨਹੀਂ ਹੈ? ਇਹ ਇੱਕ ਦੋ ਘਾਤੀ ਸਮੀਕਰਨ ਨਹੀਂ ਹੈ। ਜੇਕਰ ਕਿਸੇ ਅੰਕਗਣਿਤ ਲੜੀ ਦੇ ਪਹਿਲੇ n ਪਦਾਂ ਦਾ ਜੋੜ Sn ਹੋਵੇ ਤਾਂ ਉਸਦਾ nਵਾਂ ਪਦ ਹੋਵੇਗਾ, ਉਸਦਾ ਪਦ Sn। ਤਾਂ ਇਹ ਇੰਪੋਰਟੈਂਟ ਫਾਰਮੂਲਾ an ਬਰਾਬਰ ਹੈ Sn minus Sn minus 1। ਠੀਕ ਹੈ, ਇਹਨੂੰ ਖਿਆਲ ਰੱਖਣਾ। ਦਿੱਤੀ ਗਈ ਆਕ੍ਰਿਤੀਆਂ ਵਿੱਚੋਂ ਕਿਹੜੀ ਆਕ੍ਰਿਤੀ ਚੱਕਰ ਦੀ ਸਪਰਸ਼ ਰੇਖਾ ਨੂੰ ਦਰਸਾਉਂਦੀ ਹੈ? ਇਹ ਚੱਕਰ ਦੀ ਸਪਰਸ਼ ਰੇਖਾ ਨੂੰ ਦਰਸਾਉਂਦੀ ਹੈ। ਦਿੱਤੇ ਗਏ ਚਿੱਤਰ ਦਾ ਅਧਿਐਨ ਕਰਕੇ ਹੇਠ ਲਿਖਿਆਂ ਵਿੱਚ ਸਹੀ ਕਥਨ ਚੁਣੋ। ਤਾਂ ਸਹੀ ਕਥਨ ਆਏਗਾ ਕੋਣ P ਬਰਾਬਰ ਹੈ ਕੋਣ C। Cosec 0 ਦਾ ਮੁੱਲ ਕੀ ਹੁੰਦਾ ਹੈ? ਕੋਸੈਕ 0 ਦਾ ਮੁੱਲ ਪਰਿਭਾਸ਼ਿਤ ਨਹੀਂ ਹੁੰਦਾ ਹੈ। ਥੀਟਾ ਦੇ ਕਿਸ ਮੁੱਲ ਲਈ sin theta ਬਰਾਬਰ ਹੈ cos theta ਹੁੰਦਾ ਹੈ? 45 ਡਿਗਰੀ ਲਈ sin theta ਤੇ cos theta ਦਾ ਮੁੱਲ ਬਰਾਬਰ ਹੋਵੇਗਾ। ਜੇਕਰ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਚੱਕਰ ਦੇ ਖੇਤਰਫਲ ਦਾ 1/6 ਹੋਵੇ ਤਾਂ ਕੇਂਦਰੀ ਕੋਣ ਦਾ ਮਾਪ ਕੀ ਹੋਵੇਗਾ? ਤਾਂ ਉਹ ਵੀ 360 ਦਾ 6ਵਾਂ ਹਿੱਸਾ ਹੋਵੇਗਾ, ਜੋ ਕਿ ਹੋਵੇਗਾ ਤੁਹਾਡਾ 60 ਡਿਗਰੀ। ਜੇ ਇੱਕ 7 ਸੈਂਟੀਮੀਟਰ ਭੁਜਾ ਵਾਲੇ ਘਣ ਵਿੱਚੋਂ ਸਭ ਤੋਂ ਵੱਡੀ ਉਚਾਈ ਵਾਲੀ ਇੱਕ ਸ਼ੰਕੂ ਕੱਢਿਆ ਜਾਂਦਾ ਹੈ ਤਾਂ ਉਸ ਸ਼ੰਕੂ ਦੀ ਉਚਾਈ ਕੀ ਹੋਵੇਗੀ? ਉਸ ਸ਼ੰਕੂ ਦੀ ਉਚਾਈ ਵੀ 7 ਸੈਂਟੀਮੀਟਰ ਹੋਵੇਗੀ। ਸਮਾਨ ਅਰਧ ਵਿਆਸ ਅਤੇ ਸਮਾਨ ਉਚਾਈ ਵਾਲੇ ਬੇਲਣ ਅਤੇ ਸ਼ੰਕੂ ਦੇ ਆਇਤਨ ਦਾ ਅਨੁਪਾਤ ਕੀ ਹੋਵੇਗਾ? ਉਹਨਾਂ ਦੇ ਆਇਤਨ ਦਾ ਅਨੁਪਾਤ 3:1 ਹੋਵੇਗਾ। ਅੰਕੜੇ ਵਿੱਚ 4 6 5 0 2 ਦਾ ਬਹੁਲਕ ਕੀ ਹੈ? ਬਹੁਲਕ ਉਹ ਹੈ ਜੋ ਸਭ ਤੋਂ ਵੱਧ ਰਿਪੀਟ ਹੁੰਦਾ ਹੈ, ਤੇ ਸਭ ਤੋਂ ਵੱਧ 2 ਰਿਪੀਟ ਹੁੰਦਾ ਹੈ, 1, 2, 3 ਵਾਰ, ਤੇ ਸਾਡਾ ਬਹੁਲਕ ਕਿੰਨਾ ਹੋਏਗਾ? 2। ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਕਿਸੇ ਘਟਨਾ ਦੀ ਸੰਭਾਵਨਾ ਨਹੀਂ ਹੋ ਸਕਦੀ? ਸੰਭਾਵਨਾ ਕਦੇ ਵੀ 1 ਤੋਂ ਵੱਧ ਨਹੀਂ ਹੋ ਸਕਦੀ। ਇਸ ਨੂੰ ਸੋਲਵ ਕਰਕੇ 1.5 ਆਵੇਗਾ। ਅਸੰਭਵ ਘਟਨਾ ਦੀ ਸੰਭਾਵਨਾ ਕੀ ਹੁੰਦੀ ਹੈ? ਜਿਹੜੀ ਅਸੰਭਵ ਹੁੰਦੀ ਹੈ ਉਸ ਦੀ ਸੰਭਾਵਨਾ 0 ਹੁੰਦੀ ਹੈ। ਸਹੀ ਤੇ ਗਲਤ ਦੀ ਚੋਣ ਕਰੋ।
ਵਰਗਮੂਲ 3 ਇੱਕ ਪਰਮੇय ਸੰਖਿਆ ਹੈ। ਗਲਤ, ਇਹ ਇੱਕ ਅਪਰਮੇय ਸੰਖਿਆ ਹੈ। ਜੇਕਰ ਕਿਸੇ ਸਮੀਕਰਨ ਪ੍ਰਣਾਲੀ ਵਿੱਚ a1 ਬਟਾ a2 ਬਰਾਬਰ ਹੈ b1 ਬਟਾ b2 ਬਰਾਬਰ ਨਹੀਂ ਹੈ c1 c2, ਸਮੀਕਰਨ ਪ੍ਰਣਾਲੀ ਦਾ ਵਿਲੱਖਣ ਹੱਲ ਹੁੰਦਾ ਹੈ। ਗਲਤ, ਇਸ ਦੇ ਕੋਈ ਹੱਲ ਨਹੀਂ ਹੁੰਦਾ। ਜੇ ਸਮੀਕਰਨ ax2 bx c 0 ਹੈ ਤਾਂ ਮੂਲ ਸਮਾਨ ਤੇ d ਬਰਾਬਰ ਹੁੰਦਾ ਹੈ। ਗਲਤ, ਤਾਂ d ਸਿਰਫ ਬਰਾਬਰ ਹੁੰਦਾ ਹੈ। ਚੱਕਰ ਦੇ ਅੰਦਰੂਨੀ ਬਿੰਦੂ ਤੋਂ ਚੱਕਰ ਨੂੰ ਦੋ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ। ਗਲਤ, ਚੱਕਰ ਦੇ ਬਾਹਰੀ ਬਿੰਦੂ ਤੋਂ ਦੋ ਖਿੱਚੀਆਂ ਜਾ ਸਕਦੀਆਂ ਹਨ। ਬਿੰਦੂ P3 4 ਦੀ ਮੂਲ ਬਿੰਦੂ ਦੀ ਦੂਰੀ 5 ਹੈ। ਬਿਲਕੁਲ ਸਹੀ। 3 ਦਾ ਵਰਗ ਪਲੱਸ 4 ਦਾ ਵਰਗ, ਇਹ ਆ ਜਾਏਗਾ ਵਰਗਮੂਲ 25 ਤੇ ਆਨਸਰ ਆ ਜਾਏਗਾ 5। ਕੋਣ ਦੇ ਕਿਸੇ ਮੁੱਲ ਲਈ ਸਾਈਨ 3/5 ਹੋ ਸਕਦਾ ਹੈ। ਬਿਲਕੁਲ ਸਹੀ। ਮੱਧਿਕਾ, ਮੱਧਮਾਨ ਤੇ ਬਹੁਲਕ ਵਿੱਚ ਸੰਬੰਧ 3 ਬਹੁਲਕ, ਮੱਧਿਕਾ ਤੇ 2 ਮੱਧਮਾਨ ਹੁੰਦਾ ਹੈ। ਗਲਤ, ਇੱਥੇ ਮੱਧਮਾਨ ਆਏਗਾ। ਜੇਕਰ 6k ਦਿੱਤੀ ਸਮੀਕਰਨ 3x y ਦਾ ਇੱਕ ਹੱਲ ਹੈ ਤਾਂ k ਦਾ ਮੁੱਲ ਹੋਵੇਗਾ, ਤਾਂ k ਦਾ ਮੁੱਲ -4 ਹੋਵੇਗਾ। 3 ਇੱਥੇ ਅਸੀਂ ਵੈਲਿਊ ਭਰਾਂਗੇ ਤੇ 3 ਗੁਣਾ 6 ਮਾਈਨਸ 22 ਬਰਾਬਰ ਹੋਏਗਾ 18 ਮਾਈਨਸ k 22, k ਦੀ ਵੈਲਿਊ -4। ਅਗਣਿਤਕ ਲੜੀ 2 7 12 ਦਾ ਅਗਲਾ ਪਦ 17 ਹੋਵੇਗਾ। ਚਿੱਤਰ ਵਿੱਚ ਜੇਕਰ LM ਸਮਾਨਾਂਤਰ ਹੈ QR ਤਾਂ PM ਦਾ ਮੁੱਲ ਪਤਾ, ਤੇ ਜਿਹੜਾ PM ਉਹ ਕਿਹਦੇ ਬਰਾਬਰ ਹੈ? 8/6। PM ਸਾਡਾ ਕਿੰਨਾ ਆ ਜਾਏਗਾ? 3। ਠੀਕ ਹੈ ਜੀ, ਕਿਉਂਕਿ 8/6 ਸਮਾਨਾਂਤਰ ਹੁੰਦੀਆਂ ਹਨ, ਸਮਰੂਪ ਸਮਾਨ ਅਨੁਪਾਤੀ ਹੁੰਦੀਆਂ ਹਨ। ਜੇਕਰ ਰੇਖਾਖੰਡ RS ਦਾ ਮੱਧ ਬਿੰਦੂ M ਹੈ ਤਾਂ RM ਅਤੇ SM ਦਾ ਅਨੁਪਾਤ ਕੀ ਹੋਵੇਗਾ? RM ਤੇ SM ਦਾ ਅਨੁਪਾਤ 1:1 ਹੋਵੇਗਾ। ਠੀਕ ਹੈ, ਇਹ RS ਹੈ, ਇਹ M ਹੈ, ਇਹਦਾ ਅਨੁਪਾਤ ਕਿੰਨਾ ਹੋਏਗਾ? 1:1। ਇੱਕ ਚੱਕਰ ਖੰਡ ਦਾ ਖੇਤਰਫਲ ਸੰਗਤ ਅਰਧਵਿਆਸੀ ਖੰਡ ਦਾ ਖੇਤਰਫਲ ਮਾਈਨਸ ਸੰਗਤ ਦੀ ਤ੍ਰਿਭੁਜ ਦਾ ਖੇਤਰਫਲ ਹੋਵੇਗਾ। ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ 4 ਪਾਈ ਆਰ ਸਕੁਅਰ ਹੁੰਦਾ ਹੈ। ਜੇ ਕਿਸੇ ਮੈਚ ਵਿੱਚ ਖਿਡਾਰੀ ਦੇ ਖੇਡਣ ਦੀ ਸੰਭਾਵਨਾ 0.62 ਹੋਵੇ ਤਾਂ ਦੂਸਰੇ ਖਿਡਾਰੀ ਦੇ ਬਾਹਰ ਹੋਣ ਦੀ ਹਾਰਨ ਦੀ ਸੰਭਾਵਨਾ ਕਿੰਨੀ ਹੈ? ਤਾਂ 1 ਮਾਈਨਸ 0.62, ਇਹ ਆ ਜਾਏਗਾ 0.38। ਭਾਗ ਆੜਾ, ਹਰ ਇੱਕ ਪ੍ਰਸ਼ਨ ਦੇ 2 ਅੰਕ ਹਨ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਤੁਸੀਂ ਦੇਖ ਸਕਦੇ ਹੋ ਬੋਰਡ 'ਚ ਬਹੁਤ ਵਾਰੀ ਆਇਆ ਹੋਇਆ। ਮੰਮਾ ਸੱਸਾ ਬਾਬਾ 360 9 ਹੈ ਤੇ ਐਲ ਸੱਸਾ ਬਾਬਾ ਇੰਨਾ ਹੈ, ਪਤਾ ਕਰੋ। ਸਾਨੂੰ ਪਤਾ ਹੈ HCF 360 ਤੋਂ 57 ਗੁਣਾ LCM ਕਿਹਦੇ ਬਰਾਬਰ ਹੁੰਦਾ? ਨੰਬਰਾਂ ਦੇ ਗੁਣਾ ਦੇ ਬਰਾਬਰ ਹੁੰਦਾ ਹੈ। HCF ਸਾਨੂੰ 9 ਦਿੱਤਾ ਹੈ, 9 ਗੁਣਾ LCF ਬਰਾਬਰ ਹੋਏਗਾ 360 ਗੁਣਾ 657, ਤਾਂ ਲੱਲਾ ਸੱਸਾ ਬਾਬਾ ਯਾਨੀ LCM ਬਰਾਬਰ ਹੋਏਗਾ 360 ਗੁਣਾ 657, 9 ਥੱਲੇ ਆ ਜਾਏਗਾ। ਇਸ ਦੀ ਕਟਿੰਗ ਕਰਾਂਗੇ, 9 ਚੌਕਾ 36 ਤੇ 40 ਗੁਣਾ 657 ਆਏਗਾ, ਜਿਹਨਾਂ ਦੇ ਗੁਣਾ ਆਏਗੀ 26,280।
ਦੋ ਘਾਤੀ ਬਹੁਪਦ ਪਤਾ ਕਰੋ ਜਿਹਦੇ ਸਿਫਰਾਂ ਦਾ ਜੋੜਫਲ ਤੇ ਗੁਣਨਫਲ ਕ੍ਰਮਬੱਧ 0 ਅਤੇ ਵਰਗਮੂਲ 5 ਹੋਵੇ। ਦਿੱਤਾ ਹੈ ਸਿਫਰਾਂ ਦਾ ਜੋੜਫਲ ਤੇ ਗੁਣਨਫਲ ਕ੍ਰਮਬੱਧ 0 ਤੇ ਵਰਗਮੂਲ 5। ਮੰਨ ਲਓ ਦੋ ਘਾਤੀ ਸਮੀਕਰਨ ax square ਜਮ੍ਹਾਂ bx ਜਮ੍ਹਾਂ c ਹੈ ਅਤੇ ਇਸ ਦੇ ਸਿਫਰ ਅਲਫਾ ਅਤੇ ਬੀਟਾ ਹਨ। ਸਿਫਰਾਂ ਦਾ ਜੋੜ ਯਾਨੀ ਅਲਫਾ ਪਲੱਸ ਬੀਟਾ s ਜਿਹੜਾ ਸਾਨੂੰ ਦਿੱਤਾ ਹੈ 0, ਸਿਫਰਾਂ ਦੀ ਗੁਣਾ ਦਿੱਤੀ ਹੈ ਵਰਗਮੂਲ 5। ਦੋ ਘਾਤੀ ਬਹੁਪਦ ਬਣਾਈ ਜਾ ਸਕਦੀ ਹੈ x square minus sx ਜਮ੍ਹਾਂ p, x square minus 0 ਇੱਥੇ ਜੋੜਫਲ ਹੈ ਤੇ ਗੁਣਾ ਤੇ x square ਜਮ੍ਹਾਂ ਵਰਗਮੂਲ 5। ਅਰਧ ਵਿਆਸ 21 ਸੈਂਟੀਮੀਟਰ ਵਾਲੇ ਚੱਕਰ ਦੀ ਚਾਪ ਕੇਂਦਰ ਤੇ 60 ਡਿਗਰੀ ਦਾ ਕੋਣ ਬਣਾਉਂਦਾ ਹੈ, ਤਾਂ ਚਾਪ ਦੁਆਰਾ ਬਣਾਏ ਅਰਧ ਵਿਆਸੀ ਖੰਡ ਦਾ ਖੇਤਰਫਲ ਪਤਾ ਕਰੋ। ਚੱਕਰ ਦਾ ਅਰਧ ਵਿਆਸ 21 ਸੈਂਟੀਮੀਟਰ ਹੈ, ਕੇਂਦਰ ਤੇ ਬਣਿਆ ਕੋਣ 60 ਡਿਗਰੀ ਹੈ, ਠੀਕ ਹੈ। ਅਰਧ ਵਿਆਸ ਦਾ ਚਿੱਤਰ ਤੁਸੀਂ ਬਣਾ ਕੇ ਆਉਣਾ ਹੈ। ਚਾਪ ਦੁਆਰਾ ਬਣਾਏ ਗਏ ਅਰਧਵਿਆਸੀ ਖੰਡ ਦਾ ਖੇਤਰਫਲ ਦਾ ਫਾਰਮੂਲਾ ਹੁੰਦਾ ਹੈ ਥੀਟਾ ਬਟੇ 360 ਪਾਈ ਆਰ ਸਕੁਅਰ। ਥੀਟੇ ਦੀ ਵੈਲਿਊ 60 ਬਟੇ 360, ਪਾਈ ਦੀ ਵੈਲਿਊ 22 ਬਟੇ 7, ਆਰ ਸਾਨੂੰ 21 ਗੁਣਾ 21, ਠੀਕ ਹੈ। ਇਹਨੂੰ ਸਾਨੂੰ ਕੱਟ ਕੇ ਸਾਡੇ ਕੋਲ ਆਨਸਰ ਆ ਗਿਆ 231 ਸੈਂਟੀਮੀਟਰ ਦਾ ਵਰਗ। 52 ਪੱਤਿਆਂ ਦੀ ਇੱਕ ਚੰਗੀ ਤਰ੍ਹਾਂ ਫੈਂਟੀ ਗਈ ਤਾਸ਼ ਦੀ ਗੱਟੀ ਵਿੱਚੋਂ ਇੱਕ ਪੱਤਾ ਬਾਹਰ ਕੱਢਿਆ ਜਾਂਦਾ ਹੈ, ਤਾਂ ਹੇਠ ਲਿਖਿਆਂ ਨੂੰ ਪ੍ਰਾਪਤ ਕਰਨ ਦੀ ਸੰਭਾਵਨਾ ਪਤਾ ਕਰੋ। ਇੱਕ ਲਾਲ ਰੰਗ ਦਾ ਬਾਦਸ਼ਾਹ, ਹੁਕਮ ਦਾ ਪੱਤਾ। ਪੱਤਿਆਂ ਦੀ ਕੁੱਲ ਸੰਖਿਆ 52 ਹੈ। ਲਾਲ ਰੰਗ ਦਾ ਬਾਦਸ਼ਾਹ ਯਾਨੀ ਪਾਨ ਦਾ ਬਾਦਸ਼ਾਹ ਤੇ ਇੱਟ ਦਾ ਬਾਦਸ਼ਾਹ ਦੋ ਹੁੰਦੇ ਹਨ। ਲਾਲ ਰੰਗ ਦਾ ਬਾਦਸ਼ਾਹ ਪ੍ਰਾਪਤ ਕਰਨ ਦੀ ਸੰਭਾਵਨਾ 2 ਬਟੇ ਕੁੱਲ ਪੱਤੇ 52 ਯਾਨੀ 1 ਬਟੇ 26 ਹੁੰਦੀ ਹੈ। ਹੁਕਮ ਦੇ 13 ਪੱਤੇ ਹੁੰਦੇ ਹਨ। ਹੁਕਮ ਦਾ ਪੱਤਾ ਪ੍ਰਾਪਤ ਕਰਨ ਦੇ 13 ਬਟੇ 52 ਯਾਨੀ 1 ਬਟੇ 4। ਸਾਡੇ ਚੈਨਲ Azmin Education ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਚਾਰ ਅੰਕਾਂ ਵਾਲੇ ਪ੍ਰਸ਼ਨ। ਦਿੱਤੀ ਦੋ ਘਾਤੀ ਸਮੀਕਰਨ 3x ਦਾ ਵਰਗ ਮਾਈਨਸ 4 ਵਰਗਮੂਲ 3x ਜਮ੍ਹਾਂ 4 0 ਦੀ ਮੂਲ ਪ੍ਰਕਿਰਤੀ ਦਾ ਪਤਾ ਕਰੋ। ਜੇਕਰ ਮੂਲ ਸੰਭਵ ਹਨ ਤਾਂ ਉਹਨਾਂ ਨੂੰ ਪਤਾ ਵੀ ਕਰੋ। ਸਾਨੂੰ ਦਿੱਤੀ ਗਈ ਹੈ ਇਹ ਸਮੀਕਰਨ ਸਾਨੂੰ ਦਿੱਤੀ ਗਈ ਹੈ। ਇਸ ਦੀ ਤੁਲਨਾ ਅਸੀਂ ਜਨਰਲ ਸਮੀਕਰਨ ax bx ਨਾਲ ਕੀਤੀ ਹੈ ਤੇ a ਦਾ ਮੁੱਲ 3 ਆ ਗਿਆ, b ਦਾ ਮੁੱਲ -4 ਵਰਗਮੂਲ 3 ਅਤੇ c ਦਾ 3। ਇਹ ਸਾਡੇ ਕੋਲ ਡਿਸਕ੍ਰਿਮੀਨੈਂਟ ਦਾ ਫਾਰਮੂਲਾ ਹੈ। B ਦੀ ਵੈਲਿਊ ਭਰਤੀ ਅਸੀਂ ਤੇ a ਦੀ ਭਰਤੀ ਅਤੇ c ਦੀ ਭਰਤੀ, ਤੇ d ਆ ਗਿਆ 48 ਮਾਈਨਸ 48 ਤੇ d ਦਾ ਮੁੱਲ ਆ ਗਿਆ 0। ਸਮੀਕਰਨ ਦੋ ਬਰਾਬਰ ਵਾਸਤਵਿਕ ਮੁੱਲ ਹਨ। ਤੇ x ਬਰਾਬਰ ਮਾਈਨਸ b plus minus ਵਰਗਮੂਲ d ਬਟੇ 2a। ਇੱਥੇ ਅਸੀਂ a b ਦਾ ਮੁੱਲ ਭਰਤਾ, ਕੱਟ ਗਿਆ, 3 ਆ ਗਿਆ। ਤਾਂ x ਦਾ ਜਿਹੜਾ ਮੁੱਲ ਹੈ ਉਹ 2 ਆਏ, 2 ਵਰਗਮੂਲ 3 ਬਟੇ 3 ਅਤੇ 2 ਬਟੇ ਵਰਗਮੂਲ 3। ਦੋ ਬਰਾਬਰ ਵਾਸਤਵਿਕ ਮੁੱਲ 2 ਬਟੇ ਵਰਗਮੂਲ 3, 2 ਬਟੇ ਵਰਗਮੂਲ 3 ਹਨ, ਠੀਕ ਹੈ ਜੀ। AP 3 5 15 27 29 ਦਾ ਕਿੰਨਵਾਂ ਪਦ ਉਸਦੇ 94ਵੇਂ ਪਦ ਤੋਂ 132 ਵੱਧ ਹੋਵੇਗਾ? ਮੰਨ ਲਓ AP ਦਾ ਪਹਿਲਾ ਪਦ A ਅਤੇ D ਸਾਂਝਾ ਅੰਤਰ ਹੈ। ਦਿੱਤੀ ਅਰਿਥਮੈਟਿਕ ਸੀਰੀਜ਼ ਹੈ 3 15 27 29। ਇੱਥੇ A ਦਾ ਮੁੱਲ 3 ਹੈ, D 15 minus 3 12 ਹੈ, Tn ਦਾ ਸਾਡੇ ਕੋਲ ਫਾਰਮੂਲਾ T 54 ਜਮ੍ਹਾਂ 132। T 54 ਨੂੰ ਅਸੀਂ ਲਿਖਾਂਗੇ A ਜਮ੍ਹਾਂ 53 D। A ਦਾ ਮੁੱਲ 53, D ਦਾ ਮੁੱਲ 12, 3 ਜਮ੍ਹਾਂ 6 ਤੇ ਇਹ 639 ਆ ਜਾਏਗਾ। ਤਾਂ Tn ਜਿਹੜਾ ਹੋਵੇਗਾ ਉਹ 54 ਜਮ੍ਹਾਂ 132 ਹੋਵੇਗਾ। Nth ਦਾ ਫਾਰਮੂਲਾ ਆਉਂਦਾ A ਜਮ੍ਹਾਂ n 1d। 639 ਅਸੀਂ ਕੱਢ ਚੁੱਕੇ ਹਾਂ, ਜਮ੍ਹਾਂ 132। A ਦਾ ਮੁੱਲ 3, n ਦਾ ਮੁੱਲ ਕੱਢਣਾ ਹੈ, d ਦੀ ਵੈਲਿਊ 12, 771 ਹੋ ਜਾਏਗਾ। ਇਹਨਾਂ ਨੂੰ ਜੋੜ ਕੇ 3 ਜਮ੍ਹਾਂ 12 n 12 ਬਰਾਬਰ ਹੈ 771। 12 ਮਾਈਨਸ 9 ਬਰਾਬਰ ਹੈ 771। 12 ਬਰਾਬਰ ਹੈ 771 ਜਮ੍ਹਾਂ 9, 12n ਬਰਾਬਰ ਹੈ 780 ਤੇ n ਦਾ ਮੁੱਲ ਆ ਜਾਏਗਾ 65। ਇਸ ਲਈ 65ਵਾਂ ਪਦ AP ਦੇ 54ਵੇਂ ਪਦ ਤੋਂ ਇੱਕ ਹੀ ਜ਼ਿਆਦਾ ਹੋਵੇਗਾ। ਜੇਕਰ ਕਿਸੇ ਅੰਕਗਣਿਤਕ ਲੜੀ ਦੇ ਪਹਿਲੇ 7 ਪਦਾਂ ਦਾ ਜੋੜ 49 ਹੈ, ਪਹਿਲੇ 17 ਪਦਾਂ ਦਾ ਜੋੜਫਲ 100 299 ਹੈ, ਤਾਂ ਇਹਦਾ n ਪਦਾਂ ਦਾ ਜੋੜਫਲ ਪਤਾ। ਮੰਨ ਲਓ A ਅਤੇ D ਗਣਿਤਕ ਲੜੀ ਦਾ ਕ੍ਰਮਵਾਰ ਪਹਿਲਾ ਅਤੇ ਸਾਂਝਾ ਅੰਤਰ ਹੈ। ਪਹਿਲੀ ਸ਼ਰਤ ਅਨੁਸਾਰ ਸਮ ਆਫ 7 ਟਰਮਸ 49 ਹੈ, ਤਾਂ Sn ਦਾ ਫਾਰਮੂਲਾ ਹੁੰਦਾ n ਬਟੇ 2 2a n 1d। ਇਹ 49 ਦਿੱਤਾ ਗਿਆ ਹੈ ਤੇ ਇੱਥੇ ਅਸੀਂ n ਦਾ ਮੁੱਲ ਭਰਾਂਗੇ 7 ਬਟੇ 2 2a 7 1, ਤੇ ਇਸ ਨੂੰ ਸੋਲਵ ਕਰਕੇ ਸਾਡੇ ਕੋਲ ਵੈਲਿਊ ਆ ਜਾਏਗੀ a ਬਰਾਬਰ ਹੈ 7 3d। ਦੂਸਰੀ ਸ਼ਰਤ ਅਨੁਸਾਰ 17 ਟਰਮਾਂ ਦਾ ਜੋੜ ਸਾਨੂੰ 279 ਦਿੱਤਾ ਗਿਆ ਹੈ। ਹੁਣ ਅਸੀਂ n ਦੀ ਵੈਲਿਊ 17 ਭਰਾਂਗੇ ਤੇ ਸਾਨੂੰ ਇਕੁਏਸ਼ਨ ਪ੍ਰਾਪਤ ਹੋਈ a ਜਮ੍ਹਾਂ 8d ਬਰਾਬਰ ਹੈ 17। 1 ਅਤੇ 2 ਤੋਂ 7 3d ਜਮ੍ਹਾਂ 8d ਬਰਾਬਰ ਹੈ 17, 5d 17 7 ਬਰਾਬਰ ਹੈ 10। ਜਿਹੜਾ d ਦਾ ਮੁੱਲ ਆਇਆ 10 ਬਟੇ 5 ਕਰਕੇ 2 ਆ ਗਿਆ। D ਦਾ ਮੁੱਲ ਪਹਿਲੇ ਵਿੱਚ ਭਰਤਾ ਤਾਂ a ਦਾ ਮੁੱਲ ਸਾਡੇ ਕੋਲ 1 ਆ ਗਿਆ। ਹੁਣ ਅਸੀਂ Sn ਕੱਢਣਾ ਹੈ। Sn ਦੇ ਫਾਰਮੂਲੇ 'ਚ ਅਸੀਂ ਇਹ ਵੈਲਿਊ ਜੋ ਉੱਪਰ ਕੱਢੀ ਹੈ ਇਹਨੂੰ ਭਰਾਂਗੇ ਤਾਂ ਸਾਡੇ ਕੋਲ ਇਹ ਆ ਜਾਏਗਾ n ਦਾ ਵਰਗ। ਬਿੰਦੂਆਂ 4 1, 2 3 ਨੂੰ ਮਿਲਾਉਣ ਵਾਲੇ ਰੇਖਾਖੰਡ ਤਿੰਨ ਸਮਾਨ ਭਾਗਾਂ ਵਿੱਚ ਵੰਡਣ ਵਾਲੇ ਬਿੰਦੂਆਂ ਦੇ ਨਿਰਦੇਸ਼ਕ ਅੰਕ ਪਤਾ ਕਰੋ। ਮੰਨ ਲਓ PXY ਅਤੇ Q ਇਹਨੂੰ ਤਿੰਨ ਸਮਾਨ ਭਾਗਾਂ ਵਿੱਚ ਵੰਡਣ ਵਾਲੇ ਬਿੰਦੂਆਂ ਹਨ। PXY ਰੇਖਾਖੰਡ ਨੂੰ 1:2 ਵਿੱਚ ਵੰਡਦਾ ਹੈ, Q ਇਸ ਨੂੰ 2:1 ਵਿੱਚ ਵੰਡਦਾ ਹੈ। ਤਾਂ ਇੱਥੇ ਸੂਤਰ ਲਾਵਾਂਗੇ, ਠੀਕ ਹੈ। ਉਹਨਾਂ x1 ਦੀ ਵੈਲਿਊ 2 ਆ ਗਈ, y1 ਦੀ ਵੈਲਿਊ 5/3 ਹੋ ਗਈ। ਜਿਹੜਾ p ਹੈ ਉਸਦੇ ਪੁਆਇੰਟ ਆ ਗਏ 2 5/3। ਹੁਣ m ਦੀ ਵੈਲਿਊ 2 ਲਵਾਂਗੇ ਤੇ n ਦੀ ਵੈਲਿਊ 1 ਲਵਾਂਗੇ। ਫਿਰ ਅਸੀਂ ਸੂਤਰ ਲਾਵਾਂਗੇ ਤਾਂ x2 0 ਆ ਜਾਏਗਾ ਤੇ y2 ਦੀ ਵੈਲਿਊ -7/3 ਆ ਜਾਏਗੀ। ਤ੍ਰਿਭੁਜ OPQ ਵਿੱਚ ਜਿਸ ਦਾ ਸਮਕੋਣ ਹੈ OP 7 ਹੈ, OP PQ 1 ਹੈ, ਤੇ sin Q ਤੇ cos Q ਦਾ ਮੁੱਲ ਪਤਾ। ਅਸੀਂ ਇਸ ਤਰ੍ਹਾਂ ਇੱਕ ਤ੍ਰਿਭੁਜ ਬਣਾ ਲਾਂਗੇ ਜਿਸ ਦਾ PQ ਸਮਕੋਣ ਹੈ ਤੇ 7 ਦਿੱਤਾ ਹੋਇਆ ਹੈ। ਤ੍ਰਿਭੁਜ OPQ ਵਿੱਚ ਪਾਇਥਾਗੋਰਸ ਥਿਓਰਮ ਅਨੁਸਾਰ OQ ਦਾ ਵਰਗ ਬਰਾਬਰ OP ਦਾ ਵਰਗ ਜਮ੍ਹਾਂ PQ ਦਾ ਵਰਗ। 1 ਜਮ੍ਹਾਂ PQ ਦਾ ਵਰਗ ਬਰਾਬਰ OP ਦਾ ਵਰਗ PQ ਦਾ ਵਰਗ।
A ਦਾ ਵਰਗ ਜਮ੍ਹਾਂ B ਦਾ ਵਰਗ ਜਮ੍ਹਾਂ 2AB। ਇਹ ਸਾਰੇ ਨੂੰ ਸੋਲਵ ਕਰਕੇ ਸਾਡੇ ਕੋਲ PQ ਹੈ ਜੋ ਉਹ ਆ ਗਿਆ 24 ਤੇ OQ ਕਿੰਨਾ ਆ ਗਿਆ? 25। ਹੁਣ ਸਾਈਨ ਹੁੰਦਾ ਹੈ OP ਬਟੇ OQ, ਯਾਨੀ 7 ਬਟੇ 25, ਕੋਸ ਹੋ ਗਿਆ 24 ਬਟੇ 25। ਆ ਵੀ ਬੜਾ ਇੰਪੋਰਟੈਂਟ ਸਵਾਲ ਹੈ, sin theta minus cos theta। ਇਸ ਨੂੰ ਅਸੀਂ ਸੋਲਵ ਕਰਨਾ। ਅਸੀਂ ਲੈਫਟ ਹੈਂਡ ਸਾਈਡ ਲੈ ਲਈ, ਉੱਪਰ ਅਤੇ ਥੱਲੇ ਸਭ ਨੂੰ cos theta ਨਾਲ ਭਾਗ ਕਰਨ ਤੇ, ਠੀਕ ਹੈ, ਅੰਸ਼ ਅਤੇ ਹਰ ਨੂੰ cos theta ਨਾਲ ਭਾਗ ਕਰਨ ਤੇ ਸਾਡੇ ਕੋਲ ਬਚਿਆ tan theta minus 1, ਠੀਕ ਹੈ। ਅਸੀਂ tan theta ਤੇ secant theta ਨੂੰ ਅਲੱਗ ਲੈ ਲਿਆ, 1 ਨੂੰ ਅਲੱਗ ਲੈ ਲਿਆ, ਠੀਕ ਹੈ। ਇਸ ਨੂੰ ਸਾਰਾ ਸੋਲਵ ਕਰਨ ਤੇ ਤੁਹਾਡੇ ਕੋਲ ਆਨਸਰ ਆ ਜਾਏਗਾ। ਇਸ ਦਾ ਸਕਰੀਨਸ਼ਾਟ ਲੈ ਲਓ ਜਾਂ ਨੋਟ ਕਰ ਲਓ। ਜ਼ਮੀਨ ਤੇ ਕਿਸੇ ਬਿੰਦੂ ਤੋਂ 20 ਮੀਟਰ ਉੱਚੀ ਇਮਾਰਤ ਦੇ ਸਿਖਰ ਤੇ ਲੱਗੇ ਸੰਚਾਰ ਟਰਾਂਸਮਿਸ਼ਨ ਟਾਵਰ ਦੇ ਤਲ ਤੇ ਸਿਖਰ ਦੇ ਉਚਾਰਨ ਕੋਣ 45 ਤੇ 60 ਹਨ। ਸੰਚਾਰ ਮੀਨਾਰ ਦੀ ਉਚਾਈ ਪਤਾ ਕਰੋ। ਇਸ ਤਰ੍ਹਾਂ ਇੱਕ ਦੀਵਾਰ ਹੈ, ਦੀਵਾਰ 'ਤੇ ਇੱਕ ਮੀਨਾਰ ਲੱਗਿਆ ਹੋਇਆ ਸੀ, ਇਸ ਦੀ ਲੰਬਾਈ ਪਤਾ ਕਰਨੀ ਹੈ। ਇਮਾਰਤ ਦੀ ਉਚਾਈ B ਹੈ, ਮੀਨਾਰ ਦੀ ਉਚਾਈ ਪਤਾ ਕਰਨੀ ਹੈ। ਸਮਕੋਣ ਤ੍ਰਿਭੁਜ BCD ਵਿੱਚ, ਠੀਕ ਹੈ, BC ਬਟੇ CD ਕੋਟ 45 ਹੈ, BC ਬਟੇ B 1 ਹੋਵੇਗਾ ਤਾਂ BC ਦੀ ਵੈਲਿਊ B ਆ ਜਾਵੇਗੀ। ਸਾਡੇ ਕੋਲ ਕਿੰਨਾ ਆ ਗਿਆ? B। ਹੁਣ ਅਸੀਂ ਬੜੀ ਤ੍ਰਿਭੁਜ ਲਵਾਂਗੇ ABC, ਤਾਂ AC ਬਟੇ BC ਬਰਾਬਰ tan 60, AC ਬਟੇ B ਬਰਾਬਰ ਵਰਗਮੂਲ 3, AC ਆ ਗਿਆ B ਵਰਗਮੂਲ 3, ਤਾਂ AC ਬਰਾਬਰ AD ਜਮ੍ਹਾਂ DC, ਤਾਂ B ਵਰਗਮੂਲ 3 ਬਰਾਬਰ AD ਜਮ੍ਹਾਂ B, ਤੇ AD ਉੱਧਰ ਜਾ ਕੇ ਮਾਈਨਸ ਹੋ ਜਾਏਗਾ, ਤਾਂ ਸਾਡੇ ਕੋਲ B ਵਰਗਮੂਲ 3 ਮਾਈਨਸ 1, ਤਾਂ ਮੀਨਾਰ ਦੀ ਉਚਾਈ B ਵਰਗਮੂਲ 3। ਇੱਕ ਬਿਜਲੀ ਦਾ ਮਿਸਤਰੀ 5 ਮੀਟਰ ਉੱਚੇ ਖੰਭੇ ਤੇ ਆ ਗਈ ਖਰਾਬੀ ਨੂੰ ਠੀਕ ਕਰਨਾ ਹੈ। ਮੁਰੰਮਤ ਦਾ ਕੰਮ ਲਈ ਉਸ ਨੂੰ ਖੰਭੇ ਦੇ ਸਿਖਰ ਤੇ 1.3 ਮੀਟਰ ਥੱਲੇ ਇੱਕ ਬਿੰਦੂ ਤੱਕ ਪਹੁੰਚਣਾ ਹੈ। ਇੱਥੋਂ ਤੱਕ ਪਹੁੰਚਣ ਲਈ ਉਸ ਸਥਿਤ ਪੌੜੀ ਦੀ ਜ਼ਰੂਰਤ ਪਵੇਗੀ, ਜਿਸ ਨੂੰ ਸਥਿਤੀ ਸਾਡੇ ਕੋਣ ਤੇ ਝੁਕਾਉਣ ਨਾਲ ਉੱਚੀ ਲਾਉਣੀ ਸਥਿਤੀ ਤੇ। ਦੱਸੋ ਕਿ ਖੰਭੇ ਦਾ ਪੈਰ ਬਿੰਦੂ ਪੈਰ ਤੋਂ ਆਧਾਰ ਤੋਂ ਕਿੰਨੀ ਦੂਰੀ ਤੇ ਹੈ, ਪੌੜੀ ਦੀ ਲੰਬਾਈ ਕਿੰਨੀ ਹੋਣੀ ਚਾਹੀਦੀ? ਇਸ ਤਰ੍ਹਾਂ ਖੰਭਾ ਹੈ, ਉਹ ਇੱਥੇ ਤੱਕ ਹੀ ਪੌੜੀ ਲਗਾਏਗਾ ਤੇ ਉਹ ਤੱਕ ਪੌੜੀ ਦਾ ਜਿਹੜਾ ਕੋਣ ਬਣੇਗਾ ਉਹ 60 ਡਿਗਰੀ ਬਣੇਗਾ। ਇਸ ਲਈ BD AD ਬਰਾਬਰ ਹੈ 3.7। BC ਨੂੰ ਪੌੜੀ ਨੂੰ ਦਰਸਾਉਂਦਾ, ਸਾਨੂੰ ਇਸ ਸੰਭਵ ਭਾਵ ਦਾ ਪਤਾ ਕਰਨਾ ਹੈ। ਤ੍ਰਿਭੁਜ BCD ਵਿੱਚ BD ਲੰਬ ਹੋ ਗਿਆ ਤੇ BC ਕਰਨ ਹੋ ਗਿਆ, ਇਹ ਲੰਬ ਹੋ ਗਿਆ, ਇਹ ਆਧਾਰ ਹੋ ਗਿਆ। ਤਾਂ ਹੋ ਗਿਆ 3.7। ਇੱਥੇ BC ਦਾ ਮੁੱਲ ਆ ਗਿਆ 4.28, ਤੇ 4.28 ਮੀਟਰ ਪਰ ਉਹਨੂੰ ਪੌੜੀ ਟਿਕਾਣੀ ਪਵੇਗੀ। ਭਾਵ ਪੌੜੀ ਦੀ ਲੰਬਾਈ 4.28 ਮੀਟਰ ਹੋਵੇਗੀ। ਤਾਂ BC ਬਟੇ BD ਕੋਟ 60 1 ਬਟੇ ਵਰਗਮੂਲ ਤੇ, ਤਾਂ DC ਜਿਹੜਾ ਹੈ 2.14 ਦੇ ਲਗਭਗ ਹੋਵੇਗਾ। ਇਸ ਪੌੜੀ ਦੇ ਪੈਰ ਨੂੰ ਖੰਭੇ ਤੋਂ 2.14 ਮੀਟਰ ਦੂਰ ਤੇ ਰੱਖਣਾ ਚਾਹੀਦਾ ਹੈ। ਲੱਕੜੀ ਦੇ ਠੋਸ ਬੇਲਣ ਦੇ ਸਿਰੇ ਤੇ ਅੱਧ ਗੋਲਾ ਖੋਦ ਕੇ ਕੱਢੇ ਗਏ ਹਨ।
ਜੇਕਰ ਬੇਲਣ ਦੀ ਉਚਾਈ 10 ਸੈਂਟੀਮੀਟਰ, ਆਧਾਰ ਦਾ ਵਿਆਸ ਅਰਧ ਵਿਆਸ 3.5 ਸੈਂਟੀਮੀਟਰ, ਵਸਤੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰੋ। ਬੇਲਣ ਦਾ ਅਰਧ ਵਿਆਸ ਬਰਾਬਰ ਅਰਧ ਗੋਲੇ ਦਾ ਅਰਧ ਵਿਆਸ, ਉਹ r ਹੀ ਹੋਵੇਗਾ, ਤਾਂ r ਹੋਵੇਗਾ 3.5, ਇਸ ਨੂੰ ਕਟਿੰਗ ਕਰਕੇ 7/2। ਬੇਲਣ ਦੀ ਉਚਾਈ ਉਹ 10 ਸੈਂਟੀਮੀਟਰ ਹੈ। ਵਸਤੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਵਕਰ ਦੀ ਸਤ੍ਹਾ ਦਾ ਖੇਤਰਫਲ ਜਮ੍ਹਾਂ 2 ਗੁਣਾ ਅਰਧ ਗੋਲੇ ਦੀ ਵਕਰ ਸਤ੍ਹਾ ਦਾ ਖੇਤਰਫਲ। ਤੇ 2 ਪਾਈ r h, 2 ਪਾਈ r square, 2 ਪਾਈ r, ਇਹਨਾਂ ਨੂੰ ਜੋੜ ਕੇ ਬਣ ਗਿਆ 4 ਪਾਈ r square. ਇਹਦੇ 'ਚ 2 ਪਾਈ r ਅਸੀਂ ਕੋਮਨ ਲੈ ਲਿਆ, ਇੱਥੇ ਹੈਗਾ h, ਇੱਥੇ ਰਹਿ ਗਿਆ 2r। ਹੁਣ ਮੁੱਲ ਭਰਾਂਗੇ, 2 ਪਾਈ ਦਾ ਮੁੱਲ 22/7, r ਦਾ ਮੁੱਲ 7/2, h 2 ਹੈ ਤੇ 2 ਗੁਣਾ r 7/2। ਪੂਰੀ ਕਟਿੰਗ ਕਰਨ ਤੋਂ ਬਾਅਦ ਸਾਡੇ ਕੋਲ ਬਚਿਆ 22 ਗੁਣਾ 17, ਜਿਸ ਦਾ ਮੁੱਲ ਹੈਗਾ 374 ਸੈਂਟੀਮੀਟਰ ਦਾ ਵਰਗ। ਹੁਣ 6 ਅੰਕਾਂ ਵਾਲੇ ਸਵਾਲ ਹੈ। ਪੜਤਾਲ ਕਰੋ, ਹੇਠ ਦੀ ਸਮੀਕਰਨ ਦਾ ਜੋੜਾ ਸੰਗਤ ਹੈ ਜਾਂ ਅਸੰਗਤ? ਜੇਕਰ ਸੰਗਤ ਹੈ, ਇਸ ਦਾ ਕਿਹੜਾ ਹੱਲ ਹੋਵੇਗਾ? ਤਾਂ x ਜਮ੍ਹਾਂ 3y ਬਰਾਬਰ 6, 2x 3y 6, ਤਾਂ a1 ਦਾ ਮੁੱਲ 1 ਹੈ, a2 b1 ਦਾ 3, c1 ਦਾ -6, ਠੀਕ ਹੈ ਜੀ। A2 2 ਹੈ, b2 -3 ਹੈ, c2 -12 ਹੈ। ਤਾਂ a1 a2 ਆ ਗਿਆ 1/2, b1 ਬਟੇ b2 ਆ ਗਿਆ -1, c1 ਬਟੇ c2 ਆ ਗਿਆ 1/2। ਤਾਂ ਇੱਥੇ a1 ਬਟੇ a2 ਬਰਾਬਰ ਨਹੀਂ ਹੈ b1 ਬਟੇ b2, ਇਸ ਲਈ ਦਿੱਤਾ ਗਿਆ ਸਮੀਕਰਨ ਦਾ ਜੋੜਾ ਸੰਗਤ ਹੈ, ਇਸ ਦਾ ਇੱਕ ਵਿਲੱਖਣ ਹੱਲ ਹੋਵੇਗਾ। 1 ਅਤੇ 2 ਨੂੰ ਜੋੜਨ ਤੇ ਅਸੀਂ ਪ੍ਰਾਪਤ ਕਰਦੇ ਹਾਂ x, ਇਸ ਨੂੰ ਜੋੜਿਆ, ਕੱਟ ਗਿਆ, x ਤੇ x 3x 18 ਆ ਗਿਆ ਤੇ x ਦਾ ਮੁੱਲ 6 ਆ ਗਿਆ। X ਦਾ ਮੁੱਲ 6 ਕਰਨ 1 ਵਿੱਚ ਭਰਨ ਤੇ ਅਸੀਂ ਪ੍ਰਾਪਤ ਕਰਦੇ ਹਾਂ ਤੇ ਪਹਿਲੀ ਸਮੀਕਰਨ ਭੇਜਤਾ ਤਾਂ x 6 ਤੇ y 0 ਪ੍ਰਾਪਤ ਹੋ ਗਿਆ। 5 ਸਾਲ ਪਹਿਲਾਂ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। 10 ਸਾਲ ਬਾਅਦ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 2 ਗੁਣਾ ਹੋ ਜਾਵੇਗਾ। ਨੂਰੀ ਤੇ ਸੋਨੂ ਦੀ ਵਰਤਮਾਨ ਉਮਰ ਕਿੰਨੀ ਹੈ? ਮੰਨ ਲਓ ਨੂਰੀ ਦੀ ਵਰਤਮਾਨ ਉਮਰ x ਸਾਲ, ਸੋਨੂ ਦੀ ਵਰਤਮਾਨ ਉਮਰ y ਸਾਲ। 5 ਸਾਲ ਪਹਿਲਾਂ ਨੂਰੀ ਦੀ ਉਮਰ x 5 ਹੋਵੇਗੀ, ਸੋਨੂ ਦੀ ਉਮਰ y 5 ਹੋਵੇਗੀ। ਪਹਿਲੀ ਸ਼ਰਤ ਅਨੁਸਾਰ x 5 3 ਗੁਣਾ ਹੈ y 5 ਦਾ, ਤਾਂ x 5 3y 15, ਤੇ x 3y ਜਮ੍ਹਾਂ 10 ਬਰਾਬਰ ਹੈ 0। 10 ਸਾਲ ਬਾਅਦ ਨੂਰੀ ਦੀ ਉਮਰ 10 ਸਾਲ ਵੱਧ ਜਾਵੇਗੀ, ਸੋਨੂ ਦੀ ਉਮਰ ਵੀ y 10। ਤੇ ਦੂਜੇ ਅਨੁਸਾਰ x ਜਮ੍ਹਾਂ 10 ਬਰਾਬਰ 2 y ਜਮ੍ਹਾਂ 10, x ਜਮ੍ਹਾਂ 10 2y ਜਮ੍ਹਾਂ 20, ਤੇ x 2y 10 ਬਰਾਬਰ ਹੈ 0। 1 2 ਤੇ x 3y ਬਰਾਬਰ 10, x 2y ਬਰਾਬਰ 10, ਤਾਂ y ਦਾ ਮੁੱਲ 20 ਆਵੇਗਾ। X 20 ਤੇ x ਦਾ ਮੁੱਲ ਸਾਡੇ ਕੋਲ 50 ਆ ਜਾਵੇਗਾ। ਇਸ ਦਾ ਮਤਲਬ ਨੂਰੀ ਦੀ ਵਰਤਮਾਨ ਉਮਰ 50 ਸਾਲ ਹੈ ਤੇ ਸੋਨੂ ਦੀ ਵਰਤਮਾਨ ਉਮਰ 20 ਸਾਲ ਹੈ। ਜੇਕਰ ਕਿਸੇ ਤ੍ਰਿਭੁਜ ਦੀ ਇੱਕ ਭੁਜਾ ਦੇ ਸਮਾਂਤਰ ਬਾਕੀ ਦੋ ਭੁਜਾਵਾਂ ਨੂੰ ਭਿੰਨ ਭਿੰਨ ਬਿੰਦੂਆਂ 'ਤੇ ਕੱਟਦੀ ਹੋਈ ਇੱਕ ਰੇਖਾ ਖਿੱਚੀ ਜਾਵੇ ਤਾਂ ਬਾਕੀ ਦੋ ਭੁਜਾਵਾਂ ਇੱਕ ਹੀ ਅਨੁਪਾਤ ਵਿੱਚ ਵੰਡੀਆਂ ਜਾਂਦੀਆਂ ਹਨ। ਇੰਪੋਰਟੈਂਟ ਕੁਐਸਚਨ ਹੈ, ਆਏਗਾ ਹੀ ਆਏਗਾ।
ਤ੍ਰਿਭੁਜ ABC ਵਿੱਚ BC ਸਮਾਂਤਰ ਇੱਕ ਰੇਖਾ D ਹੈ, ਜੋ AB ਨੂੰ D ਬਿੰਦੂ ਅਤੇ E ਨੂੰ ਤੇ ਕੱਟਦੀ ਹੈ। ਤਾਂ ਅਸੀਂ ਸਿੱਧ ਕਰਨਾ AD ਬਟੇ BD ਬਰਾਬਰ AE ਬਟੇ EC। BE ਰਚਨਾ ਕਰਨੀ ਹੈ, BE ਤੇ C B ਇਸ ਨੂੰ ਮਿਲਾਓ ਹੈ ਨਾ, ਤੇ ਇਸ ਨੂੰ ਮਿਲਾ ਦਿਓ। ਸਬੂਤ: ਤ੍ਰਿਭੁਜ ADE ਵਿੱਚ ਤ੍ਰਿਭੁਜ ਦਾ ਖੇਤਰਫਲ ਹੈ ਜਿਹੜਾ ਹੋਏਗਾ 1/2 ਲੰਬ ਗੁਣਾ ਆਧਾਰ। ਤ੍ਰਿਭੁਜ BDE ਵੀ ਹੋਵੇਗੀ, ਠੀਕ ਹੈ। ਇਹਨਾਂ ਦੋਨਾਂ ਨੂੰ ਅਸੀਂ ਭਾਗ ਕਰ ਲੈਣਾ ਤਾਂ 1/2 ਨਾਲ 1/2 ਕੱਟ ਜਾਏਗਾ, EM ਨਾਲ EM ਕੱਟ ਜਾਏਗਾ, ਸਾਡੇ ਕੋਲ ਬਚਿਆ AD ਬਟੇ BD। ਤਾਂ ਇਸੇ ਤਰ੍ਹਾਂ ਦੂਜੀ ਤ੍ਰਿਭੁਜ ਲਵਾਂਗੇ CED, ਇਹਨਾਂ ਦਾ ਇੱਥੇ ਵੀ 1/1 2 ਕੱਟੇਗਾ, DL ਤੇ DL ਕੱਟ ਜਾਏਗਾ, ਸਾਡੇ ਕੋਲ ਬਚੇਗਾ AE ਬਟੇ EC। ਕਿਉਂਕਿ ਦੋਨੋਂ ਤ੍ਰਿਭੁਜਾਂ BD ਤੇ CD ਇੱਕੋ ਆਧਾਰ DE ਤੇ ਹਨ ਤੇ ਇੱਕੋ ਸਮਾਂਤਰ ਰੇਖਾਵਾਂ ਦੀ ਜੋੜੀ DE ਅਤੇ BC ਵਿਚਕਾਰ ਸਥਿਤ ਹੈ, ਇਸ ਲਈ ਏਰੀਆ BDE ਤ੍ਰਿਭੁਜ ਦਾ ਬਰਾਬਰ ਹੋਵੇਗਾ ਏਰੀਆ CED ਤ੍ਰਿਭੁਜ ਦਾ। ਹੁਣ 1 ਅਤੇ 2 ਤੋਂ ਅਸੀਂ ਪ੍ਰਾਪਤ ਕਰਦੇ ਹਾਂ ਤਾਂ AD ਬਟੇ BD ਬਰਾਬਰ AE ਬਟੇ EC। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਚਿੱਤਰ XY ਤੇ XY ਵਿੱਚ O ਕੇਂਦਰ ਵਾਲੇ ਦੋ ਸਮਾਂਤਰ ਰੇਖਾਵਾਂ ਹਨ ਤਾਂ ਸਪਰਸ਼ ਬਿੰਦੂ C ਤੇ ਸਪਰਸ਼ ਬਿੰਦੂ AB XY A ਤੇ XY ਨੂੰ ਵੀ ਕੱਟਦੀ। ਸਿੱਧ ਕਰੋ ਕੋਣ AOB। ਤੇ ਸਿੱਧ ਕਰਨਾ ਵੀ ਜਿਹੜਾ ਆਹ ਵਾਲਾ ਕੋਣ ਹੈ ਇਹ 90 ਡਿਗਰੀ ਦਾ ਹੈ। ਸਾਨੂੰ ਸਪਰਸ਼ ਰੇਖਾ ਦਿੱਤੀ ਗਈ, ਸਿੱਧ ਕਰਨਾ ਕੋਣ AOB 90 ਦਾ, ਇਸ ਨੂੰ ਕੋਣ 2 ਲੈ ਲਿਆ, ਇਸ ਨੂੰ 3 ਲੈ ਲਿਆ। OP ਨੂੰ ਅਸੀਂ ਮਿਲਾਤਾ ਤਿੰਨਾਂ ਨਾਲ, ਠੀਕ ਹੈ। ਇਹ ਸਾਡੀ ਰਚਨਾ ਹੈ ਤ੍ਰਿਭੁਜ AOP ਵਿੱਚ ਅਤੇ AOC ਵਿੱਚ। OP ਹੈ ਜਿਹੜਾ ਉਹ OC ਦੇ ਬਰਾਬਰ ਹੈ, ਅਰਧ ਵਿਆਸ ਹੈ। OA ਬਰਾਬਰ OA ਸਾਂਝਾ ਹੈ, AP ਬਰਾਬਰ ਹੈ, ਇਹ ਸਪਰਸ਼ ਰੇਖਾਵਾਂ ਹਨ। ਤੇ ਤ੍ਰਿਭੁਜ AOP ਸਮਰੂਪ ਸਰਬਸਮ ਹੈ ਤ੍ਰਿਭੁਜ AOC ਬਾਈ CPCT, ਤਾਂ ਕੋਣ A ਬਰਾਬਰ ਹੈ ਕੋਣ 2 ਦੇ। ਇਸੇ ਤਰ੍ਹਾਂ ਤ੍ਰਿਭੁਜ OCB ਤੇ ਤ੍ਰਿਭੁਜ OQB ਵੀ ਸਰਬਸਮ, ਕੋਣ 3 ਬਰਾਬਰ ਆ ਗਿਆ ਕੋਣ 4। ਹੁਣ POQ ਹੈ ਜਿਹੜਾ ਇਹ ਵਿਆਸ ਹੈ, ਜੇ ਵਿਆਸ ਹੈ ਇਹਨਾਂ ਚਾਰੇ ਕੋਣਾਂ ਦਾ ਜੋੜ 180 ਹੋਵੇਗਾ। 1 2 3 ਤੇ 4 ਦਾ ਕੋਣ 180, ਕੋਣ 1 2 ਬਰਾਬਰ ਹੈ, ਕੋਣ 3 4 ਦੇ ਬਰਾਬਰ ਹੈ, ਤਾਂ 2 ਟਾਈਮਸ 2 ਹੋ ਗਿਆ, 2 ਕਾਮਨ ਕੱਢ ਲਿਆ, 2 ਤੇ ਜਾ ਕੇ ਡਿਵਾਈਡ ਕਰੇ, 2 ਤੇ 3 ਦਾ ਜੋੜ 90 ਆ ਜਾਵੇਗਾ। ਇੱਕ ਪੌਦੇ ਦੀ 40 ਪੱਤੇ ਦੀ ਲੰਬਾਈ ਲਗਭਗ ਮਿਲੀਮੀਟਰ 'ਚ ਮਾਪੀ ਜਾਂਦੀ ਹੈ। ਪ੍ਰਾਪਤ ਅੰਕੜੇ ਨੂੰ ਸਾਰਣੀ ਦੇ ਰੂਪ 'ਚ ਦਰਸਾਓ। ਇਹ ਸਾਨੂੰ ਇੱਕ ਸਾਰਣੀ ਦਿੱਤੀ ਗਈ ਹੈ, ਠੀਕ ਹੈ, ਸਾਨੂੰ ਸੋਲਵ ਕਰਨਾ ਹੈ। ਦਿੱਤੇ ਗਏ ਲਗਾਤਾਰ ਵਰਗ ਅੰਤਰਾਲ ਵਿੱਚ ਬਦਲਣ ਲਈ ਹੁਣ ਅਸੀਂ ਸਭ ਤੋਂ ਪਹਿਲਾਂ ਸੰਚਵੀ ਬਾਰੰਬਾਰਤਾ ਬਣਾਏਗਾ, ਕਮੂਲੇਟਿਵ ਫ੍ਰੀਕੁਐਂਸੀ। 3 ਦਾ 3 ਆਏਗਾ, 3 ਤੇ ਪਲੱਸ 5 8, 8 ਵਿੱਚ 9 ਜੋੜਾਂਗੇ ਤਾਂ 17 ਹੋ ਜਾਏਗਾ। ਇਸ ਤਰ੍ਹਾਂ ਅਸੀਂ ਸਾਰੀ ਰਕਮ ਨੂੰ ਜੋੜਦੇ ਹਾਂ, ਇਹ 40 ਤੇ ਦੋਨਾਂ ਦਾ ਜੋੜ ਬਰਾਬਰ ਆਉਣਾ ਚਾਹੀਦਾ ਹੈ। ਤਾਂ ਸਾਡੇ ਕੋਲ ਸਿਗਮਾ FI 40 ਆ ਗਿਆ, n ਦੀ ਵੈਲਿਊ 40 ਤੇ n ਬਟਾ 2 ਕਿੰਨਾ ਆ ਗਿਆ 20, ਵਰਗ ਅੰਤਰਾਲ 144 ਤੇ 57 ਹੈ, L ਦੀ ਵੈਲਿਊ 144, F ਦੀ 12, CF ਦੀ 17 ਤੇ H 9 ਆ ਗਿਆ। ਹੁਣ ਅਸੀਂ ਮੱਧਿਕਾ ਦਾ ਸੂਤਰ ਲਿਖਾਂਗੇ, L ਜਮ੍ਹਾਂ n ਬਟੇ 2 ਮਾਈਨਸ CF ਬਟੇ F ਗੁਣਾ H।
ਤੇ ਮੱਧਿਕਾ ਆ ਗਿਆ 144.5, 20 ਮਾਈਨਸ 17 ਬਟੇ 12 ਗੁਣਾ 9, ਤੇ ਸਾਨੂੰ ਸੋਲਵ ਕਰਕੇ ਆਏਗਾ 146.75। ਕਿਸੇ ਮੁਹੱਲੇ ਦੇ 25 ਪਰਿਵਾਰਾਂ ਦੇ ਭੋਜਨ ਉੱਪਰ ਹੋਏ ਖਰਚੇ ਸਾਨੂੰ ਦਿੱਤੇ ਗਏ ਹਨ। ਉਚਿਤ ਵਿਧੀ ਪ੍ਰਯੋਗ ਕਰਕੇ ਭੋਜਨ ਦੇ ਖਰਚੇ ਦਾ ਧਿਆਨ ਪਤਾ। ਸਾਨੂੰ x ਦਿੱਤਾ, f ਅਸੀਂ ਵਰਗ ਚਿੰਨ੍ਹ ਕੱਢ ਲਿਆ, ਦੋਨਾਂ ਨੂੰ ਜੋੜ ਕੇ ਦੋ ਨਾਲ ਭਾਗ ਕਰ ਲਿਆ, ਠੀਕ ਹੈ ਜੀ। ਸਾਡੇ ਕੋਲ ਵਰਗ ਚਿੰਨ੍ਹ ਆ ਗਏ। ਫਿਰ x minus a ਕਰ ਲਿਆ, c ਕੱਢ ਲਿਆ ਤੇ f d ਕੱਢ ਲਿਆ। X ਦਾ ਮੁੱਲ ਹੈ a f dash x ਬਟੇ n ਬਟੇ c, 225, 7 25 50। ਸਾਨੂੰ ਸੋਲਵ ਕਰਕੇ ਸਾਡੇ ਕੋਲ ਆਨਸਰ ਆ ਗਿਆ 211, 211 ਰੁਪਏ ਖਰਚ ਹੋਏ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਧੰਨਵਾਦ।